ਇਸ ਤੋਂ ਪਹਿਲਾਂ ਜਿਹੜੀ ਮੈਨੂੰ ਜ਼ਰੂਰੀ ਖਬਰ ਇੱਕ ਹੋਰ ਸੀ ਮੇਰੇ ਜ਼ਿਹਨ ਦੇ ਵਿੱਚ, ਮੈਂ ਉਹ ਚਾਹੁੰਦਾ ਸੀ।
ਜੀ ਜੀ, ਕਰੋ ਕਰੋ, ਜਿੰਨੀਆਂ ਮਰਜ਼ੀ ਖਬਰਾਂ ਹੀ ਕਰਨੀਆਂ ਆਪਾਂ, ਹੋਰ ਕਿਹੜਾ ਚਿੱਤਰਹਾਰ ਇੱਥੇ ਪੇਸ਼ ਕਰਨਾ ਹੈ।
Akali Dal ਵਾਲਿਆਂ ਨੇ ਕਿਵੇਂ ਆਪਦੇ ਨੇਤਾ ਦੇ ਉਹ ਮਗਰ ਪਏ ਹੋਏ ਨੇ, ਆਪਦਾ ਨੇਤਾ ਹੀ ਉਹਨਾਂ ਨੇ ਵਿਸਾਰਤਾ। ਉਹਨਾਂ ਦਾ ਮਤਭੇਦ ਦਾ ਤਾਂ ਆਪਾਂ ਨੂੰ ਪਤਾ ਹੀ ਸੀਗਾ, ਪਰ ਉਹ ਆਪਦਾ ਨੇਤੇ ਨੂੰ ਭੁੱਲੇ ਫਿਰਦੇ ਆ ਹੁਣ।
ਨਹੀਂ, ਉੱਥੇ ਹੁਣ ਨੇਤਾ ਨਹੀਂ, ਉੱਥੇ ਤੇ ਹੁਣ ਕੰਮ ਇਹ ਆ ਕਿ ਨੇਤਾ ਕੌਣ, ਵੱਡਾ ਨੇਤਾ ਕੌਣ।
ਹੂੰ
ਹੁਣ ਛੋਟਿਆਂ ਦੀ ਤੇ ਕਹਾਣੀ ਜਿਹੜੀ ਆ ਉਹ ਮਤਲਬ ਕਿ ਕਹਿ ਲਓ ਕਿ ਪਾਸੇ ਹੋ ਗਈ ਆ।
ਜੀ
ਹੁਣ ਤਾਂ ਇਹ ਆ ਕਿ ਵੱਡਾ ਨੇਤਾ ਕੌਣ ਆ, ਹਨਾ?
ਜੀ
ਮੁੰਬਈ ਕਾ ਕਿੰਗ ਕੌਣ, ਉਹ ਇੱਕ ਫਿਲਮ ਚ ਕਹਿੰਦਾ ਵਿੰਕੂ ਮਾਤਰੇ।
ਹੂੰ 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 ਹੂੰ
ਬਸ ਇੱਥੇ ਤੇ ਹੁਣ ਕਿ Akali Dal ਦਾ ਕਿੰਗ ਕੌਣ ਰਹੇਗਾ।
ਕਿੰਗ ਕੌਣ ਹੈ? ਹਾਂ।
ਉਧਰੋਂ ਦੂਸਰੇ ਪਾਸੇ ਉਹ ਤਿਆਰੀ ਵਿੱਢੀ ਬੈਠੇ ਆ ਕਿ ਕਿੰਗ ਦਾ ਸਿੰਘਾਸਨ ਆਪਾਂ ਖੋਹ ਲੈਣਾ ਤੇ ਕਿੰਗ ਆਪਣਾ ਹੋਊਗਾ।
ਹੂੰ ਜੀ।
ਉਧਰੋਂ ਕਿੰਗ ਕਹਿੰਦਾ ਕਿ ਯਾਰ ਮੇਰਾ ਅਸਤੀਫਾ ਲੈ ਲਓ। ਉਹ ਜਿਵੇਂ ਸਕ੍ਰਿਪਟਡ ਜੀਆਂ ਗੱਲਾਂ ਹੁੰਦੀਆਂ ਨੇ ਕਈ ਵਾਰ ਰਾਜਨੀਤੀ 'ਚ, ਉਹ ਜਿਹੜੇ ਦੂਜੇ ਆ ਉਹਨਾਂ ਨੇ ਦਵਾ ਦਵ ਐ ਬਾਹਾਂ ਚੱਕ ਦਿੱਤੀਆਂ ਕਿ ਤੁਹਾਡੇ ਸਮਰਥਨ 'ਚ ਅਸੀਂ ਖੜੇ ਆ।
ਹੂੰ ਹੂੰ ਜੀ।
ਤਾਂ ਯਾਨੀ ਦੋਏ ਧੜੇ ਜਿਹੜੇ ਆ ਉਹ ਧੜਾ ਧੜ ਹੁਣ ਤੇ ਬਿਆਨ ਦਾਗ ਰਹੇ। ਕੱਲ ਵਡਾਲਾ ਸਾਹਿਬ ਨੇ ਵਰਜਿਆ Sukhbir Singh Badal ਹੋਰਾਂ ਨੂੰ ਕਿ ਤੁਸੀਂ ਜਿਹੜੇ ਬਿਆਨ ਦੇ ਰਹੇ ਜੇ ਕਿ ਬਈ Akali Dal ਨੂੰ ਤੋੜਨ ਲਈ ਏਜੰਸੀਆਂ ਕੰਮ ਕਰ ਰਹੀਆਂ ਜਾਂ ਭਾਜਪਾ ਵਗੈਰਾ ਵਗੈਰਾ ਜੋ ਵੀ ਹੈ, ਤਾਂ ਉਹਨਾਂ ਨੇ ਕਿਹਾ ਕਿ ਬਾਜ ਆਓ, ਇਹਦੇ ਵਿੱਚ ਤੇ ਉਹ ਫੈਮਲੀਆਂ ਜਿਹੜੀਆਂ ਸ਼ਾਮਲ ਨੇ ਇਸ ਧੜੇ ਦੇ ਵਿੱਚ ਜਿਨ੍ਹਾਂ ਨੇ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਉਹ ਲਾਈਆਂ ਨੇ, ਤੇ ਵੈਸੇ ਉਹਦੇ 'ਚ ਕੋਈ ਸ਼ੱਕ ਵੀ ਨਹੀਂ, ਉਹਨਾਂ ਦੇ ਵਿੱਚ ਤੁੜ ਫੈਮਿਲੀ ਆ, ਤਲਵੰਡੀ ਫੈਮਿਲੀ ਆ, ਟੌਹੜਾ ਫੈਮਿਲੀ ਆ, ਬਰਨਾਲਾ ਫੈਮਿਲੀ ਆ, ਵਡਾਲਾ ਵਡਾਲਾ ਸਾਹਿਬ ਪਤਾ ਕੌਣ ਆ?
ਹੂੰ ਹੂੰ ਜੀ। ਹੂੰ ਜੀ, ਤੁਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਬਿਲਕੁਲ। ਜੀ।
ਅੱਜ ਦੀ ਪੀੜ੍ਹੀ ਨੂੰ ਨਹੀਂ ਪਤਾ ਹੋਏਗਾ।
ਹੂੰ
ਜੋ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲਿਆ, ਇਹਦੇ ਵਾਸਤੇ ਸਭ ਤੋਂ ਪਹਿਲਾਂ ਜੇ ਕਿਸੇ ਨੇ ਅਲਖ ਜਗਾਈ ਤਾਂ ਉਹ ਇਹ ਜਿਹੜੇ Gurpartap Singh Wadala ਨੇ, ਇਹਨਾਂ ਦੇ ਫਾਦਰ ਜਿਹੜੇ ਸੀਗੇ ਸਰਦਾਰ ਕੁਲਦੀਪ ਸਿੰਘ ਵਡਾਲਾ, ਉਹ ਇਹਦੇ ਤੇ ਬਕਾਇਦਾ ਮੁਹਿੰਮ ਚਲਾਉਂਦੇ ਸਨ, ਅਰਦਾਸ ਕਰਦੇ ਸੀਗੇ।
ਜੀ। ਹੂੰ ਹੂੰ ਜੀ ਜੀ। ਹੂੰ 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 ਜੀ।
ਤਾਂ ਮਤਲਬ ਕਿ ਇਹ ਕੋਈ ਇਹ ਨਹੀਂ ਕਹਿ ਸਕਦੇ ਕਿ ਸਾਰੇ ਬੰਦੇ ਯਾਰ ਐਸੇ। ਹਾਲਾਂਕਿ ਮੈਨੂੰ ਇਹ ਵੀ ਕਹਿਣ 'ਚ ਕੋਈ ਸੰਕੋਚ ਨਹੀਂ ਹੈਗਾ ਕਿ ਕੁਝ ਬੰਦੇ ਜਿਹੜੇ ਇਸ ਧੜੇ 'ਚ ਆ ਉਹ ਸਿੱਧੇ ਦਿੱਲੀ ਨਾਲ ਤਾਰਾਂ ਜੋੜ ਕੇ ਰੱਖਦੇ ਆ,
ਹੂੰ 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 ਹੂੰ
ਉਹ ਉਹਨਾਂ ਦੀਆਂ ਤਾਰਾਂ ਜੁੜੀਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ।
ਭਾਜਪਾ ਭਾਜਪਾ ਦਾ ਤਾਂ ਦੇਖੋ ਆਫੀਸ਼ੀਅਲੀ ਬਿਆਨ ਹੈ, ਖੇਤਰੀ ਪਾਰਟੀਆਂ ਦੇ ਵਿਰੋਧ ਦੇ ਵਿੱਚ ਨੱਡਾ ਸਾਹਿਬ ਦਾ ਬਿਆਨ ਪਿਆ, ਤੁਸੀਂ ਗੂਗਲ ਕਰ ਲਓ ਹੁਣੇ ਤੁਹਾਡੇ ਸਾਹਮਣੇ ਆ ਜਾਏਗਾ ਕਿ ਖੇਤਰੀ ਪਾਰਟੀਆਂ ਪ੍ਰਤੀ ਉਹਨਾਂ ਦੀ ਕੀ ਸੋਚ ਹੈ।
ਹੂੰ ਜੀ।
ਉਹ ਚਾਹੁੰਦੇ ਹੀ ਨਹੀਂ।
ਹੂੰ ਹੂੰ
ਉਹ ਕਹਿੰਦੇ ਆ ਕਿ ਭਾਈ ਜਿੱਦਾਂ ਜਿਵੇਂ one nation one election, one nation one tax, ਹੁਣ ਤੇ ਵਨ ਨੇਸ਼ਨ ਵਨ ਪ੍ਰੀਖਿਆ ਵੀ ਕਰਤੀ ਆ ਨਾ ਇਹਨਾਂ ਨੇ, ਉਹ ਸਿਸਟਮ ਵੀ ਉਹੀ ਕੀਤਾ ਸੀਗਾ ਜਿਹੜਾ ਬੇੜਾ ਗਰਕ ਹੋਇਆ।
ਹੂੰ ਹੂੰ ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਭਾਜਪਾ ਜਿਹੜੀ ਹੈ ਉਹ ਸ਼ਾਇਦ ਇਹ ਸੋਚਦੀ ਹੋਏਗੀ ਕਿ Akali Dal ਦੇ ਵਿੱਚ ਜੇ ਚੋਟ ਪਹੁੰਚਦੀ ਆ ਤੇ ਇੱਕ ਧੜਾ ਜਿਹੜਾ ਸਾਡੇ ਨਾਲ ਨੇੜਤਾ ਰੱਖਦਾ, ਜੇ ਉਹ ਮਜ਼ਬੂਤ ਹੁੰਦਾ ਤੇ ਇਹਦਾ ਮਤਲਬ ਕਿ ਪਿੰਡਾਂ 'ਚ ਭਾਜਪਾ ਵੀ ਮਜ਼ਬੂਤ ਹੋਏਗੀ।
ਹੂੰ ਜੀ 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 ਬਿਲਕੁਲ।
ਸੋਚਣ ਦਾ ਕੀ ਆ, ਜੇ ਉਹ ਸੋਚ ਸਕਦੇ ਆਪਾਂ ਵੀ ਅੰਦਾਜ਼ਾ ਲਾ ਸਕਦੇ ਹਾਂ, ਜਾਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ, ਹੋ ਸਕਦਾ ਕੱਲ ਨੂੰ ਉਹ ਵੀ ਸੋਚ ਲੈਣ ਇਸ ਚੀਜ਼ ਨੂੰ ਕਿ ਜੇ ਕੱਲ ਨੂੰ Akali Dal ਚੋਂ ਹੀ ਇੱਕ Akali Dal ਨਿਕਲਦਾ, ਉਹਦੇ ਜਿਹੜੇ ਕੁਝ ਲੀਡਰ ਨੇ ਜਿਹੜੇ ਪੇਂਡੂ ਬੇਸ ਰੱਖਦੇ ਆ, ਤੇ ਉਹ ਤੇ ਪਹਿਲਾਂ ਹੀ ਧਮਕ ਬੇਸ ਇੱਥੇ ਪਾਈ ਜਾਂਦੇ ਨੇ, ਸਾਡੇ ਨਾਲ ਸੁਰ ਸੁਰ ਨਾਲ ਸੁਰ ਲਾਈ ਜਾਂਦੇ ਆ, ਤੇ ਉਹਦਾ ਫਾਇਦਾ ਕਿਹਨੂੰ ਆ ਕਿ ਕੱਲ ਨੂੰ ਇਹ ਜਿਹੜੀ ਕਮਜ਼ੋਰ ਧਿਰ ਆ ਇਹਨੂੰ ਛੱਡ ਕੇ ਉਹਨਾਂ ਦੇ ਨਾਲ ਗੱਠਜੋੜ ਕਰ ਲਓ, ਨਾਲੇ ਖਾਓ ਖਰਮਾਨੀਆਂ ਨਾਲੇ ਭੰਨੋ ਬਦਾਮ।
ਹਾਂ। ਹੂੰ ਹੂੰ ਹੂੰ। ਜੀ ਜੀ ਬਿਲਕੁਲ। ਹੂੰ। ਜੀ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਹੂੰ।
ਤੇ ਇਸ ਕਰਕੇ ਇੱਥੇ ਇੱਕ ਲੜਾਈ ਚੱਲ ਪਈ। ਇਹ ਕਹਿੰਦੇ ਆ ਕਿ ਇਹ ਸਾਰੀ ਕਾਰਸਤਾਨੀ ਜਿਹੜੀ ਆ ਉਹ ਭਾਜਪਾ ਦੀ ਆ, Sukhbir Singh Badal and his ਵਫਾਦਾਰ ਕੰਪਨੀ।
ਜੀ। ਜੀ ਜੀ।
ਉਹ ਕਹਿ ਰਹੇ ਆ ਕਿ ਜੀ ਇਹ ਸਾਰੀ ਏਜੰਸੀਆਂ ਦੀ ਜਾਂ ਭਾਜਪਾ। ਤੁਸੀਂ ਕੱਲ ਭੁੰਦੜ ਸਾਹਿਬ ਦਾ ਇੱਕ ਬਿਆਨ ਜਿਹੜਾ ਹੈ ਨਾ ਉਹ ਦੇਖੋ, ਉਹਦੇ 'ਚ ਕੀ ਕਹਿ ਰਹੇ ਨੇ ਉਹ?
ਹੂੰ।
ਉਹਦੇ 'ਚ ਕਹਿ ਰਹੇ ਆ ਕਿ ਬਈ ਜਿੰਨੀ ਸਾਡੇ ਨਾਲ ਕਾਂਗਰਸ ਨੇ ਕੀਤੀ, ਅਸੀਂ ਸੱਤਰ ਸਾਲ ਉਹਨਾਂ ਨਾਲ ਲੜਦੇ ਰਹੇ, ਪਰ ਉਹ ਤੋਂ ਵੱਧ ਕੇ ਭਾਜਪਾ ਕਰਨ ਲਈ।
ਜੀ।
ਇਹ ਬਹੁਤ ਵੱਡਾ ਸ਼ਬਦ ਹੈ, ਬਹੁਤ ਵੱਡਾ ਬਿਆਨ ਹੈ ਨਾ ਕਿ ਕਾਂਗਰਸ ਨੇ ਮਤਲਬ ਕਿ ਦਰਬਾਰ ਸਾਹਿਬ ਤੇ ਉਹਦੇ ਰਾਜ 'ਚ ਹਮਲਾ ਹੋਇਆ, ਸਿੱਖ ਕਤਲੇਆਮ ਹੋਇਆ, ਕਾਂਗਰਸ ਦੇ ਰਾਜ ਦੇ ਵਿੱਚ ਹੀ ਪੰਜਾਬ ਦੀ ਉਹ ਬਰਬਾਦੀ ਹੋਈ ਜੋ ਇਤਿਹਾਸ ਦੇ ਵਿੱਚ ਦਰਜ ਆ, ਉਹ ਬਿਲਕੁਲ ਉਹਦੀ ਭਰਪਾਈ ਨਹੀਂ ਹੋਈ ਅੱਜ ਤੱਕ।
ਬਿਆਨ ਹੈ ਵੀ ਬਿਲਕੁਲ। ਜੀ। ਹੂੰ ਹੂੰ ਹੂੰ। ਜੀ। ਜੀ। ਭੁੱਲੀ ਨਹੀਂ ਜਾ ਸਕਦੀ ਕਦੇ। ਜੀ।
ਤਾਂ ਕਹਿਣ ਦਾ ਮਤਲਬ ਕਿ ਉਹਦੇ ਨਾਲੋਂ ਵੀ ਜ਼ਿਆਦਾ ਕੀਤੀ ਆ, ਤਾਂ ਉਹ ਕਹਿ ਰਹੇ ਆ, ਤਾਂ ਸਮਝੋ ਤੁਸੀਂ ਕਿ ਉਹਨਾਂ ਦੀ ਨਿਰਾਸ਼ਤਾ ਜਾਂ ਜਿਹੜੀ ਨਾਰਾਜ਼ਤਾ ਹੈ ਉਹ ਕਿੰਨੀ ਜ਼ਿਆਦਾ ਹੈ ਭਾਜਪਾ ਨਾਲ।
ਹੂੰ ਹੂੰ। ਹੂੰ।
ਤਾਂ ਦੂਜੇ ਪਾਸੇ ਦੂਜੇ ਪਾਸੇ ਉਹ ਹੁਣ ਜਿਹੜੇ ਉਹ ਕਹਿ ਰਹੇ ਕਿ ਨਾ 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 ਦਿੱਲੀ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਪਾਰਟੀ ਨੂੰ ਬਚਾਉਣਾ ਹੈ।
ਹੂੰ ਹੂੰ। ਜੀ।
ਵੈਸੇ ਤੇ ਸਵਾਲ ਇਹ ਬਣਦਾ ਹੈ, ਬੇਸਿਕ ਸਵਾਲ ਇਹ ਆ ਕਿ ਕਾਸ਼ ਕਿਤੇ ਤੁਸੀਂ ਉਦੋਂ ਹਿੰਮਤ ਕੀਤੀ ਹੁੰਦੀ ਜਦੋਂ ਬੇਅਦਬੀਆਂ ਹੋ ਰਹੀਆਂ ਸਨ, ਜਦੋਂ ਸੁਮੇਧ ਸੈਣੀ ਨੂੰ ਇਹ ਡੀਜੀਪੀ ਲਾ ਰਹੇ ਸਨ, ਜਦੋਂ ਇਜ਼ਹਾਰ ਆਲਮ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਸਨ, ਜਦੋਂ ਬੇਰੁਜ਼ਗਾਰ ਕੁੱਟੇ ਜਾ ਰਹੇ ਸਨ, ਧੀਆਂ ਨੂੰ ਥੱਪੜ ਮਾਰੇ ਜਾ ਰਹੇ ਸਨ, ਤੁਸੀਂ ਛੇਹਰਟਾ ਕਾਂਡ ਤੋਂ ਲੈ ਕੇ ਕਿੰਨੇ ਕਾਂਡ ਆ ਜਿਹੜੇ, ਜੇ ਤੁਸੀਂ ਉਦੋਂ ਹੀ ਪਾਰਟੀ ਨੂੰ ਬਚਾਉਣ ਵਾਸਤੇ, ਮਜ਼ਬੂਤ ਕਰਨ ਵਾਸਤੇ ਆਹ ਸਟੈਂਡ ਲੈ ਲੈਂਦੇ ਤੇ ਤੁਸੀਂ ਮੇਰੇ ਖਿਆਲ ਦੇ ਨਾਲ ਇਤਿਹਾਸ 'ਚ ਦਰਜ ਵੀ ਹੁੰਦੇ, ਤੁਸੀਂ ਇਤਿਹਾਸ 'ਚ ਵੀ ਦਰਜ ਹੁੰਦੇ ਕਿ ਬੇਅਦਬੀਆਂ ਦੇ ਹੱਕ 'ਚ ਹਾਂ ਠੀਕ ਹੈ ਕੁਝ ਲੀਡਰ ਉਦੋਂ ਅਸਤੀਫਾ ਦੇ ਗਏ।
ਜੀ। ਹੂੰ ਹੂੰ ਹੂੰ। ਜੀ। ਹੂੰ। ਜੀ। ਅੱਜ ਨੂੰ ਸ਼ਾਇਦ ਉਹ ਕਿਤੇ ਮਤਲਬ Akali Dal ਦਾ ਵਧੀਆ ਵੀ ਹੁੰਦਾ। ਜੀ। ਹੂੰ ਹੂੰ ਹੂੰ।
ਮੈਂ ਬਾਅਦ 'ਚ ਉਹੀ ਬੰਦੇ ਬਾਦਲਾਂ ਦੀ ਬੈਠਕ 'ਚ ਦੇਖੇ ਜਿਨ੍ਹਾਂ ਨੇ ਆ ਕੇ ਧਰਨਿਆਂ 'ਚ ਕਿਹਾ ਸਾਡਾ ਅਕਾਲੀਆਂ ਨਾਲੋਂ ਤੋੜ ਵਿਛੋੜਾ, ਕਦੀ ਇੱਧਰ ਬਹਿ ਗਏ ਕਦੀ ਉੱਧਰ ਬਹਿ ਗਏ।
ਜੀ ਜੀ ਜੀ।
ਮਤਲਬ ਇਹ ਆ ਕਿ ਹੁਣ ਝੁੰਦਾ ਕਮੇਟੀ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਦਾ ਰੌਲਾ ਹੈ ਹੁਣ, ਉਹ ਤਾਂ ਮੈਨੂੰ ਲੱਗਦਾ ਕਿ ਕਈ ਮਹੀਨੇ ਪੁਰਾਣੀ ਹੋ ਗਈ ਆ, ਉਹ ਲਾਗੂ ਨਹੀਂ ਹੋਈ।
ਬਹੁਤ ਰੰਗੀ ਰਾਜਨੀਤੀ। ਹੂੰ ਹੂੰ ਹੂੰ। ਜੀ।
ਉਹ ਉਹ ਕਹਿੰਦੇ ਨਹੀਂ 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 ਜੀ ਸਮਰਥਨ Sukhbir Singh Badal ਨਾਲ, ਉਹ ਕਹਿੰਦੇ ਨਹੀਂ ਨਹੀਂ ਜੀ ਲੀਡਰ ਦੇ ਵਿੱਚ ਬਦਲਾਅ ਜਿਹੜਾ ਹੈ ਉਹ ਬਣਦਾ ਹੈ ਕਿ ਲੀਡਰ ਸਾਡਾ ਵੱਡਾ ਜਿਹੜਾ ਉਹ ਕੋਈ ਹੋਰ ਹੋਵੇ।
ਹੂੰ।
ਇੱਥੇ ਤੇ ਕੱਲ ਦੱਸ ਵੀ ਗਏ ਗੱਲਾਂ ਗੱਲਾਂ 'ਚ, ਕਹਿੰਦੇ ਅਯਾਲੀ ਸਾਹਿਬ ਕਾਬਲ ਹੈਗੇ ਨੇ, ਗਿਆਨੀ ਹਰਪ੍ਰੀਤ ਸਿੰਘ ਹੈਗੇ ਨੇ, ਮਤਲਬ ਕਿ ਨਾ ਵੀ ਉਹ ਤੇ ਹੁਣ ਪਹਿਲਾਂ ਇਹ ਸੀਗਾ ਨਾ ਕਿ Sukhbir Singh Badal ਨਹੀਂ ਤਾਂ ਕੌਣ, ਉਹ ਕਹਿੰਦੇ ਹੈਗੇ ਨੇ ਕੀ Sukhbir Singh Badal ਹੀ ਇਕੱਲਾ ਕਾਬਲ ਆ ਤੇ ਸਾਡੇ ਕੋਲ ਹੈਗੇ।
ਜੀ। ਹੂੰ। ਜੀ। ਸੁਜੈਸਟ ਕਰਨੀ ਕਰ। ਹੂੰ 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 ਹੂੰ
ਯਾਨੀ ਕੁੱਲ ਮਿਲਾ ਕੇ ਲੜਾਈ ਦੇਖੋ ਕਿਸ ਤਰ੍ਹਾਂ ਦੀ ਹੈ ਕਿ ਜਿਸ ਤੱਕੜੀ ਵਾਸਤੇ ਪ੍ਰਕਾਸ਼ ਸਿੰਘ ਬਾਦਲ ਸਾਰੀ ਜ਼ਿੰਦਗੀ, ਕਿਉਂਕਿ ਤੱਕੜੀ ਬਹੁਤ ਮੁਸ਼ਕਲ ਮਿਲੀ, ਤੋੜ ਸਾਹਿਬ ਤੋਂ ਬਾਅਦ ਤਲਵੰਡੀ ਸਾਹਿਬ ਆ ਗਏ, ਤਲਵੰਡੀ ਸਾਹਿਬ ਤੋਂ ਬਾਅਦ ਆ ਗਏ ਸੰਤ ਲੰਗੋਵਾਲ, ਸੰਤ ਲੰਗੋਵਾਲ ਤੋਂ ਬਾਅਦ ਆ ਗਏ ਬਰਨਾਲਾ, ਤੇ ਬਰਨਾਲਾ ਤੋਂ ਬਾਅਦ ਜਾ ਕੇ ਕਹਿ ਲਓ ਕਿ ਪ੍ਰਕਾਸ਼ ਸਿੰਘ ਬਾਦਲ ਹਾਵੀ ਹੋਏ ਦੁਬਾਰਾ।
ਜੀ ਜੀ। ਹੂੰ ਬਾਦਲ ਕੋਲ ਤੱਕੜੀ ਆਈ, ਬਿਲਕੁਲ। ਹੂੰ ਜੀ ਜੀ।
ਪਹਿਲਾਂ ਤਾਂ ਮੁੱਖ ਮੰਤਰੀ ਬਣ ਚੁੱਕੇ ਸੀਗੇ ਸੱਤਰਵੇਂ ਦੇ ਵਿੱਚ, ਉਸ ਤੋਂ ਬਾਅਦ ਅਸਵਾਂ ਤੇ ਅੱਧ ਨੱਬਵਾਂ, ਉਹ ਤੇ ਊਂ ਹੀ ਲੰਘ ਗਿਆ ਨਾ, ਉਹਦਾ ਹੀ ਲੰਘ ਗਿਆ ਫੋਕਾ।
ਹੂੰ ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਉਹ ਤੱਕੜੀ ਦੇ ਉੱਤੇ ਜਿਹੜਾ ਹੁੰਦਾ ਉਹ ਕਹਿ ਲਓ ਪੂੰਝਾ ਜਿਹਾ ਉਹ ਆਇਆ, ਤੇ ਉਹ ਉਹ ਤੱਕੜੀ ਜਿਹੜੀ ਸੀਗੀ, ਤੱਕੜੀ ਦੇ ਉੱਤੇ ਆਪਾਂ ਨਾ ਉਹ ਤੱਕੜੀ ਫੜਨ ਵਾਲਾ ਮਤਲਬ ਕਿ ਕੰਟਰੋਲ ਕਰਦੇ ਆ ਜਿਹਦੇ ਨਾਲ, ਪਾਸਕੂ ਵੀ ਲੱਗਦਾ ਹੁੰਦਾ ਜਿਵੇਂ ਆਪਾਂ ਕਹਿੰਦੇ ਨਾ ਸਾਈਡ ਤੋਂ।
ਜੀ ਜੀ ਜੀ। ਜੀ ਜੀ। ਬਿਲਕੁਲ ਬਿਲਕੁਲ ਸਮਝ ਗਿਆ। ਜੀ ਜੀ ਜੀ। ਹੂੰ
ਤਾਂ ਉਹ ਜਿਹੜੀ ਚੋਣ ਨਿਸ਼ਾਨ ਤੱਕੜੀ ਆ, ਹਿਸਾਬ ਲਾ ਲਓ ਕਿ ਤੱਕੜੀ ਜਿਹੜਾ ਚੋਣ ਨਿਸ਼ਾਨ ਆ ਉਹ ਲੋਟ ਹੋਇਆ ਕੈਂਡੀਡੇਟ ਨੂੰ, ਪਰ Akali Dal ਨੇ ਪੈਰ ਪਿਛਾਂਹ ਖਿੱਚ ਲਏ।
ਜੀ।
Akali Dal ਤਾਂ ਮਤਲਬ ਕਿ ਇੱਥੋਂ ਤੱਕ ਕੱਲ ਖਬਰਾਂ ਆ ਗਈਆਂ ਕਿ ਸ਼ਾਇਦ ਬਸਪਾ ਨੂੰ ਸਪੋਰਟ ਕਰ ਸਕਦਾ, ਯਾਨੀ ਹਿਸਾਬ ਲਾ ਲਓ ਕਿ ਉਹ ਸਿੰਬਲ ਜਿਹੜਾ ਹੈ ਉਹ ਕੈਂਡੀਡੇਟ ਦੇ ਕੋਲ ਆ, ਬਟ ਮਤਲਬ ਕਿ Akali Dal ਦਾ ਇੱਕ ਧੜਾ ਯਾਨੀ Sukhbir Singh Badal ਹੋਰਾਂ ਦਾ ਧੜਾ ਜਿਹੜਾ, ਉਹ ਕਹਿੰਦੇ ਵੋਟ ਨਹੀਂ ਪਾਉਣੀ ਕਿਉਂਕਿ ਇਹ ਬੀਬੀ ਜਿਹੜੀ ਹੈ ਉਹ Bibi Jagir Kaur ਦੀ ਸਿਫਾਰਿਸ਼ ਤੇ ਟਿਕਟ ਹਾਸਲ ਕਰਦੀ ਹੈ, ਇਹਨੂੰ ਸਪੋਰਟ ਕਾਹਦੀ ਦੇਣੀ ਹੈ।
ਹੂੰ ਜੀ। ਹੂੰ ਜੀ।
ਸੋ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਆ ਕਿ ਹੁਣ ਸਮਝ ਤੋਂ ਬਾਹਰ ਹੈ ਗੱਲ, ਪੂਰਾ ਖਲਾਰਾ ਹੈ।
ਪੂਰਾ ਖਲਾਰਾ ਇਸ ਟਾਈਮ ਪਿਆ ਹੋਇਆ ਇੱਕ ਵਾਰੀ ਤਾਂ ਹੈ ਜੀ।
ਤਾਂ ਗੱਲ ਇਹ ਆ ਕਿ ਇਹ ਕਮਾਲ ਦੀ ਗੱਲ ਹੋਏਗੀ ਕਿ ਜੇ ਮੰਨ ਲਓ ਕਿਸੇ ਨੂੰ ਸਪੋਰਟ ਕਰਦੇ ਆ ਜਾਂ ਇਹ ਕਹਿੰਦੇ ਆ ਕਿ ਬਈ ਤੁਸੀਂ ਜਿਹੜਾ ਤੁਹਾਡਾ ਕਾਡਰ ਆ ਉਹਨਾਂ 'ਚ ਇਹ ਮੈਸੇਜ ਭੇਜਦੇ ਆ ਕਿ ਬਈ ਤੁਸੀਂ ਵੋਟ Akali Dal ਦੇ ਕੈਂਡੀਡੇਟ ਨੂੰ ਨਹੀਂ ਪਾਉਣੀ, ਤਾਂ ਕਿੰਨੀ ਸਥਿਤੀ ਜਿਹੜੀ ਆ ਗੁੰਝਲ ਵਾਲੀ ਹੈ ਕਿ ਬਿਲਕੁਲ ਕਿ ਤੁਸੀਂ Akali Dal ਦੇ ਵਰਕਰ ਨੂੰ ਕਹਿ ਰਹੇ ਹੋ ਕਿ ਚੋਣ ਨਿਸ਼ਾਨ ਤੱਕੜੀ ਤੇ ਵੋਟ ਨਹੀਂ ਪਾਉਣੀ।
ਹੂੰ ਹਾਂ, ਸੱਪ ਦੇ ਮੂੰਹ 'ਚ ਕਿਰਲੀ ਵਾਲਾ ਕੰਮ ਹੈ ਨੀ। ਹੂੰ ਹਾਂ, ਵੋਟ ਨਹੀਂ ਪਾਉਣੀ, ਬਿਲਕੁਲ
ਕਮਾਲ ਦੀ ਦਿਲਚਸਪ ਸਥਿਤੀ ਆ।
ਜੀ। ਕਾਫੀ ਸਾਰੇ ਕਮੈਂਟ ਨੇ ਮਿੰਟੂ ਜੀ, ਆਪਾਂ ਲੈ ਲਈਏ।
ਜੀ ਜੀ ਲੈ ਲਓ ਲੈ ਲਓ ਲੈ ਲਓ ਜੀ।
ਨਿਰਮਲ ਸਿੰਘ ਜੀ ਵਾਰੀ ਵਾਰੀ ਉਹਨਾਂ ਦਾ ਕਮੈਂਟ ਆ ਰਿਹਾ, ਕਹਿੰਦੇ ਲੁਧਿਆਣੇ ਮੀਂਹ ਨੇ ਨਜ਼ਾਰਾ ਬੰਨਤਾ। ਚਲੋ ਬਹੁਤ ਅੱਛੀ ਗੱਲ ਹੈ ਜੀ, ਥੋੜ੍ਹੀ ਜਿਹੀ ਸਾਡੇ ਵੱਲ ਵੀ ਠੰਡੀ ਹਵਾ ਤੇ ਠੰਡਾ ਮੀਂਹ ਸਾਡੇ ਵੱਲ ਵੀ ਭੇਜ ਦਿਓ। ਹਰਪਾਲ ਸਿੰਘ ਹਾਂਡਾ ਹੋਰਾਂ ਦਾ ਕਮੈਂਟ ਹੈ ਕਿ ਭਾਵੇਂ ਕਿ ਮੰਨਿਆ ਜਾਂਦਾ ਕਿ ਜੇਕਰ Akali Dal ਦੁਬਾਰਾ ਸਰਵਾਈਵ ਕਰ ਸਕਦਾ ਹੈ ਤਾਂ ਇਸ ਦਾ ਪ੍ਰਧਾਨ ਬਦਲਣਾ ਪਵੇਗਾ, ਪਰੰਤੂ ਕਹਿੰਦੇ Sukhbir Singh Badal ਤੋਂ ਵੱਡਾ ਕੱਦਾਵਰ ਨੇਤਾ ਕੋਈ ਨਹੀਂ ਹੈ Akali Dal ਕੋਲੇ। ਸਤਨਾਮ ਸਿੰਘ ਕਹਿੰਦੇ ਕਿ Akali Dal ਨੂੰ ਲੋਕਤੰਤਰ ਤਰੀਕੇ ਨਾਲ ਪ੍ਰਧਾਨ ਦੀ ਚੋਣ ਕਰਨੀ ਚਾਹੀਦੀ ਹੈ।
ਹੂੰ
ਗੁਰਜੀਤ ਡੋੜ ਹੋਰਾਂ ਦਾ ਕਮੈਂਟ ਹੈ ਕਿ ਸੁਖਬੀਰ ਨੂੰ ਰਾਹੁਲ ਤੋਂ ਸਿੱਖਣਾ ਚਾਹੀਦਾ ਹੈ। ਤਾਂ ਕਾਫੀ ਸਾਰੇ
ਪਰ ਪਰ ਰਾਹੁਲ ਗਾਂਧੀ ਵੀ ਹਾਰ ਹਾਰ ਕੇ ਸਿੱਖਿਆ ਸੀ ਅਖੀਰ।
ਸਿੱਖਿਆ, ਬਿਲਕੁਲ ਬਿਲਕੁਲ ਬਿਲਕੁਲ।
ਰਾਹੁਲ ਗਾਂਧੀ ਬਾਰੇ ਤੇ ਇੱਥੋਂ ਤੱਕ ਕਹਿਣ ਲੱਗ ਪਏ ਸਨ ਲੋਕ ਕਿ ਖਾਸ ਤੌਰ ਤੇ ਭਾਜਪਾ ਵਾਲੇ ਕਿ ਬਈ ਪੱਪੂ ਦਾ ਨਾਂ Guinness Book of World Record 'ਚ ਆ ਗਿਆ।
ਹੂੰ ਜੀ ਜੀ।
ਮਜੀਠੀਏ ਨੇ ਇੱਕ ਵਾਰੀ ਬਿਆਨ ਦਿੱਤਾ, ਕਿਉਂਕਿ ਸਾਨੂੰ ਬਿਆਨ ਯਾਦ ਰਹਿ ਜਾਂਦੇ ਆ।
ਹੂੰ ਹੂੰ ਹੂੰ
ਇਹ ਰਾਹੁਲ ਗਾਂਧੀ ਇੱਥੇ ਆਏ ਤੇ ਮਜੀਠੀਆ ਨੇ ਆਖਿਆ, ਲਓ ਇਹ ਪੱਕਾ ਹਾਰ ਗਏ।
ਹੂੰ
ਪੱਤਰਕਾਰਾਂ ਪੁੱਛਿਆ ਕਿ ਕਿਉਂ? ਉਹ ਕਹਿੰਦੇ ਜਿੱਥੇ ਇਹ ਆ ਗਿਆ ਨਾ, ਰਾਹੁਲ ਗਾਂਧੀ ਆ ਗਿਆ, ਉੱਥੇ ਕਾਂਗਰਸ ਨਾ ਜਿੱਤਦੀ ਹੋਈ।
ਜੀ, ਅੱਛਾ, ਹੂੰ ਹੂੰ ਹੂੰ
ਮਤਲਬ ਕਿ ਇਸ ਤਰ੍ਹਾਂ ਦਾ ਹਾਲ ਬਣ ਗਿਆ ਕਿ ਕਿਹਾ ਗਿਆ ਕਿ Guinness Book of World Record ਦੇ ਵਿੱਚ ਨਾਂ ਦਰਜ ਹੋਏਗਾ ਰਾਹੁਲ ਗਾਂਧੀ ਦਾ, ਇੰਨੇ ਇਲੈਕਸ਼ਨ ਹਾਰੇ ਆ, ਇੰਨੇ ਇਲੈਕਸ਼ਨ ਹਾਰੇ ਆ। ਤਾਂ ਅਖੀਰ ਅੱਜ ਤੁਸੀਂ ਦੇਖੋ, ਮੈਂ ਕੱਲ ਵੀ ਗੱਲ ਕਹੀ ਸੀ ਕਿ ਜਦੋਂ ਹੁਣ ਤੁਸੀਂ ਮੋਦੀ ਸਾਹਿਬ ਦੇ ਤੁਲਨਾਤਮਕ ਕੋਈ ਲੀਡਰ ਦੇਖਦੇ ਹੋ, ਚਲੋ ਅਸੀਂ ਇਹ ਨਹੀਂ ਕਹਿੰਦੇ ਕਿ ਫਲਾਣਾ ਘੱਟ ਆ ਫਲਾਣਾ ਵੱਧ ਆ, ਤਾਂ ਅੱਜ ਜੇ ਕੋਈ ਟੱਕਰ ਚ ਹੈ ਤਾਂ ਉਹ ਰਾਹੁਲ ਗਾਂਧੀ ਹੈ।
ਹੂੰ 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 ਹੂੰ
ਤੇ ਮੈਂ ਵੀ ਇਹੀ ਗੱਲ ਕਹਿੰਦਾ ਕਿ ਜੇ ਅਕਾਲੀ ਸਾਲ ਦੋ ਸਾਲ ਇਕੱਠੇ ਚੱਲ ਜਾਂਦੇ, ਸਾਰਿਆਂ ਦਾ ਹੀ ਫਾਇਦਾ ਸੀਗਾ, ਸਾਰਿਆਂ ਦਾ ਹੀ ਫਾਇਦਾ ਸੀਗਾ।
ਜੀ, ਜੀ ਜੀ ਹੂੰ
ਹੁਣ ਤੇ ਪਤਾ ਨਹੀਂ ਉਹ ਭਾਂਡਿਆਂ ਵਾਲੀ ਬਚੇਗੀ ਕਿ ਟਾਂਡਿਆਂ ਵਾਲੀ ਬਚੇਗੀ, ਮੈਨੂੰ ਨਹੀਂ ਪਤਾ। ਪਰ ਜੇ ਮੰਨ ਲਓ ਇਕੱਠੇ ਤੁਰੇ ਜਾਂਦੇ ਤਾਂ ਹੋ ਸਕਦਾ ਸੀ ਟਾਂਡੇ ਵੀ ਰਹਿ ਜਾਂਦੇ, ਭਾਂਡੇ ਵੀ ਰਹਿ ਜਾਂਦੇ।
ਜੀ, ਭਾਂਡੇ ਵੀ ਰਹਿ ਜਾਂਦੇ।
ਹੁਣ ਤੇ ਖੜਕ ਗਿਆ ਕੰਮ।
ਪਰ ਹਰਪ੍ਰੀਤ ਸਿੰਘ ਕਹਿੰਦੇ ਆ ਵੀ ਇਹਨਾਂ ਨੇ Akali Dal 'ਚ ਹੀ ਵਾਪਸ ਆ ਜਾਣਾ, ਸੋਹਾਂ ਸੂਹਾਂ ਖਾ ਕੇ, ਗੇੜੇ ਗੂੜੇ ਖਾ ਕੇ।
ਇਹ ਇਹਨਾਂ ਦਾ ਕੋਈ ਪਤਾ ਨਹੀਂ ਹੈਗਾ ਜੀ।
ਜੀ।
ਦੇਖੋ ਗੱਲ ਇਹ ਆ ਕਿ ਮੈਂ ਤੁਹਾਨੂੰ ਸੁਖਮਨ ਸਾਹਿਬ ਇੱਕ ਦੱਸਾਂ ਤਾਂ ਜਿਵੇਂ ਹੁਣ ਬ੍ਰਹਮਪੁਰਾ ਹੋਰਾਂ ਨੇ ਵੀ ਐਸਾ ਹੀ ਕੀਤਾ, ਜਦੋਂ ਉਹਨਾਂ ਨੇ ਨਾ Akali Dal ਟਕਸਾਲੀ ਦਾ ਗਠਨ ਕੀਤਾ ਤੇ ਸਹੁੰਆਂ ਖਾ ਕੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਮੈਂ ਉਸ ਵੇਲੇ ਵੀ ਇਹ ਗੱਲ ਆਖੀ ਸੀਗੀ ਕਿ ਇਹ ਸਾਰੀਆਂ ਜਿਹੜੀਆਂ ਨੇ ਉਹ ਬਰੂਦ ਤੋਂ ਸੱਖਣੀਆਂ ਹੋਈਆਂ ਮਜ਼ਾਈਲਾਂ ਨੇ, ਇਹਨਾਂ 'ਚ ਹੁਣ ਬਰੂਦ ਨਹੀਂ ਹੈਗਾ, ਇਹ ਚੱਲ ਚੁੱਕੀਆਂ ਨੇ, ਮੱਚ ਚੁੱਕਾ ਬਰੂਦ।
ਹੂੰ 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 ਜੀ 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 ਹੂੰ
ਉਹੀ ਗੱਲ ਇਹ ਆ ਕਿ ਨਵੀਂ ਲੀਡਰਸ਼ਿਪ ਤੋਂ ਆਸ ਜ਼ਰੂਰ ਰੱਖੀ ਜਾ ਸਕਦੀ ਆ। ਹੁਣ ਰੌਲਾ ਇੱਕ ਚੀਜ਼ ਦਾ ਹੋਰ ਤੁਸੀਂ ਦੇਖੋ, ਕੱਲ ਵੀ ਮੈਂ ਤੁਹਾਨੂੰ ਦੱਸੀ ਸੀ ਕਿ ਜਿਹੜੀ ਇਹ ਲੜਾਈ ਆ, ਇਸ ਲੜਾਈ ਦੀ ਬੇਸ਼ੱਕ ਝੁੰਦਾ ਕਮੇਟੀ ਨੂੰ ਲਾਗੂ ਕਰਨ ਦੀ ਕਹਾਣੀ ਜਿਹੜੀ ਆ ਉਹ ਕੇਂਦਰ 'ਚ ਰੱਖੀ ਜਾਂਦੀ ਆ, ਬਟ ਅੰਮ੍ਰਿਤਪਾਲ ਸਿੰਘ ਅਤੇ ਭਾਜਪਾ ਇਹ ਦੋ ਫੈਕਟਰ ਹੈਗੇ ਨੇ ਇਸ ਲੜਾਈ ਦੇ ਵਿੱਚ।
ਜੀ ਜੀ ਹੂੰ ਹੈਗੇ ਨੇ, ਬਿਲਕੁਲ ਬਿਲਕੁਲ।
ਤਾਂ ਤੁਸੀਂ ਦੇਖੋ ਕਿ ਇੱਕ ਧੜਾ ਜਿਹੜਾ ਇਸ ਟਾਈਮ Sukhbir Singh Badal ਦੇ ਉਲਟ ਆ, ਉਹ ਸ਼ਰੇਆਮ ਇਹ ਗੱਲ ਕਹਿ ਰਿਹਾ ਕਿ ਦੇਖੋ ਜੀ ਅੰਮ੍ਰਿਤਪਾਲ ਸਿੰਘ ਦਾ ਮਤਲਬ ਕਿ ਪੱਖ ਪੂਰਨਾ ਚਾਹੀਦਾ ਸੀਗਾ, ਉਹ ਆਪਣੀਆਂ ਮਜਬੂਰੀਆਂ ਗਿਣਾਉਂਦੇ ਆ।
ਹੂੰ ਜੀ
ਤੇ ਹੁਣ ਤੇ ਇਹ ਗੱਲ ਵੀ ਕਹਿਣੀ ਸਟਾਰਟ ਹੋ ਗਈ ਆ ਉਸ ਧੜੇ ਵੱਲੋਂ ਕਿ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਅਪੀਲ ਕਰਦੇ ਆ, ਸ਼ਾਇਦ ਕਰ ਵੀ ਦਿੱਤੀ ਹੈ ਮੈਨੂੰ ਲੱਗਦਾ ਉਮੀਦਵਾਰ ਨੇ, ਕਿ ਅੰਮ੍ਰਿਤਪਾਲ ਸਿੰਘ ਸਪੋਰਟ ਤੇ ਆਵੇ ਸਾਡੀ ਤੇ।
ਜੀ ਹੂੰ ਹੂੰ ਜੀ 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 ਹੂੰ ਹੂੰ ਹੂੰ
ਤਾਂ ਦੇਖੋ ਅੰਮ੍ਰਿਤਪਾਲ ਸਿੰਘ ਭਾਰੀ ਹੋਇਆ ਥੋੜਾ ਜਿਹਾ, ਹੁਣ ਇਹਨਾਂ ਨੂੰ ਅੰਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਸਿੰਘ, ਤੇ ਜਦੋਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਮਜੀਠੀਆ ਬੋਲ ਰਿਹਾ ਸੀਗਾ, ਵਲਟੋਹਾ ਸਾਹਿਬ ਬੋਲ ਰਹੇ ਸੀਗੇ, Sukhbir Singh Badal ਬੋਲ ਰਹੇ ਸੀਗੇ, ਉਦੋਂ ਸਾਰੇ ਚੁੱਪ ਵੀ ਰਹੇ।
ਜੀ ਹੂੰ ਜੀ ਜੀ ਜੀ
ਤਾਂ ਕਹਿਣ ਦਾ ਮਤਲਬ ਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਿਆਸੀ ਕੱਦ ਬੁੱਤ ਦੇ ਮੱਦੇਨਜ਼ਰ ਇਹ ਸਭ ਕੁਝ ਕੀਤਾ ਜਾ ਰਿਹਾ, ਉਹ ਇਹੋ ਆ ਕਿ ਸ਼ਾਇਦ ਇੱਧਰ ਹੁਣ ਦਾ ਫੱਬ ਜਾਵੇ, ਪਰ ਉਹ ਹੁਣ ਦੇਖੋ ਅੱਗੇ ਸਮੇਂ ਦੇ ਗਰਭ ਦੇ ਵਿੱਚ ਕੀ ਕੁਝ ਹੁੰਦਾ ਹੈ।
ਜੀ ਹੂੰ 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 ਜੀ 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 ਆਪਾਂ ਜੀ ਕਮੈਂਟ ਪੜ੍ਹ ਰਹੇ ਹਾਂ, ਜਿਹੜੇ ਕੋਈ ਕਮੈਂਟ ਆਪਣੀ ਖਬਰ ਦੇ ਨਾਲ ਜੁੜੇ ਹੁੰਦੇ ਆ, ਅਸੀਂ ਕੋਸ਼ਿਸ਼ ਹੁੰਦੀ ਆ ਵੀ ਪੂਰੇ ਪੜ੍ਹੀਏ। ਤੇ ਕੁਝ ਗੱਲਾਂ ਮਿੰਟੂ ਜੀ ਕਮੈਂਟ ਪੜ੍ਹਨ ਤੋਂ ਪਹਿਲਾਂ ਹੀ ਕਰ ਦਿੰਦੇ ਆ, ਜਿਵੇਂ ਜੱਟ ਔਨ ਫਾਇਰ ਕਹਿ ਰਹੇ ਸੀ ਕਿ ਪੂਰਾ Akali Dal ਇਸ ਵੇਲੇ ਚੱਲਿਆ ਹੋਇਆ ਪਟਾਕਾ, ਉਹ ਤੁਸੀਂ ਹੁਣੇ ਹੀ ਗੱਲ ਕਰਕੇ ਹਟੇ ਹੋ ਜੀ।
ਜੀ। ਨਹੀਂ, ਦੇਖੋ, ਕਈ ਵਾਰ ਮੈਂ ਕਦੇ ਵੀ Akali Dal ਨੂੰ ਐਂ ਤਾਂ ਨਹੀਂ ਕਹਿ ਸਕਦਾ ਕਿ ਉਹ ਉਹਨਾਂ ਦੀ ਹੁਣ ਵੀ ਇੱਥੇ ਬਿਲਕੁਲ ਪ੍ਰਸੰਗਤਾ ਹੀ ਖਤਮ ਹੋ ਗਈ ਆ।
ਜੀ। ਹੂੰ ਹੂੰ ਹੂੰ।
ਠੀਕ ਆ, ਰਾਜਨੀਤੀ ਦੇ ਵਿੱਚ ਉਹ ਹਾਸ਼ੀਏ ਤੇ ਗਏ ਆ, ਪਰ ਇਹ ਨਹੀਂ ਹੈ ਕਿ ਉਹ ਗੈਰ ਪ੍ਰਸੰਗਕ ਹੋ ਗਏ ਆ ਰਾਜਨੀਤੀ 'ਚ।
ਜੀ।
ਅੱਜ ਵੀ ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ।
ਜੀ।
ਸ਼੍ਰੋਮਣੀ Akali Dal ਬਾਦਲ ਰਹਿਣਾ ਚਾਹੀਦਾ, ਕੌਣ ਕਹਿ ਰਿਹਾ? ਸੁਖਜਿੰਦਰ ਸਿੰਘ ਰੰਧਾਵਾ, ਕਾਂਗਰਸ ਦਾ ਮਹਾਰਥੀ ਬੰਦਾ ਹੈ ਇਸ ਵੇਲੇ।
ਹੂੰ। ਜੀ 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 ਜੀ।
ਉਹ ਕਹਿ ਰਿਹਾ ਕਿ Akali Dal ਦਾ ਸਰਵਾਈਵਲ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ।
ਖੇਤਰੀ, ਤੁਸੀਂ ਦੇਖੋ ਨਾ ਖੇਤਰੀ ਪਾਰਟੀਆਂ ਦੀ ਕੀ ਅਹਿਮੀਅਤ ਹੈ।
ਬਿਲਕੁਲ ਜੀ।
ਟੀਡੀਪੀ ਅੱਜ ਕਿੱਥੇ ਆ?
ਹੂੰ
ਟੀਡੀਪੀ ਮਤਲਬ ਕਿ ਅੱਜ ਕਿੰਨੇ ਕੁ ਐਮਪੀ ਉਹਨਾਂ ਦੇ ਕੋਲ ਲੈ ਦੇ ਕੇ ਮੇਰੇ ਖਿਆਲ ਦੇ ਨਾਲ ਪੰਦਰਾਂ ਸੋਲਾਂ ਹੈ
ਹੂੰ ਹੂੰ ਹੂੰ।
ਖੇਤਰੀ ਫੋਰਸ ਦੇ ਕੋਲ।
ਜੀ।
ਪਰ ਉਹ ਤੁਸੀਂ ਦੇਖਿਓ, ਨੋਟ ਕਰ ਲਿਓ ਮੇਰੀ ਗੱਲ, ਕਿ ਆਪਦੀ ਸਟੇਟ ਵਾਸਤੇ ਕੀ ਕੁਝ ਲੈ ਕੇ ਜਾਂਦੇ।
ਹੂੰ ਹੂੰ ਹੂੰ
ਤੇ ਇਸੇ ਕਰਕੇ ਤੇ ਖੇਤਰੀ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਜਾਂਦਾ ਹੈ ਕਿ ਇਹ ਖਤਮ ਹੋ ਜਾਣ ਤਾਂ ਉਤਲੇ ਮੁੱਦਿਆਂ ਤੇ ਹੀ ਰਾਜਨੀਤੀ ਜਿਹੜੀ ਉਹ ਚੱਲੇ, ਕਿ ਸਥਾਨਕ ਪੱਧਰ ਦੇ ਮੁੱਦਿਆਂ ਤੇ ਆ ਕੇ ਜਿਹੜੀ ਕੌਮੀ ਰਾਜਨੀਤੀ ਉਹ ਘਿਰੇ ਨਾ।
ਹੂੰ। ਜੀ। ਜੀ। ਹੂੰ ਹੂੰ।
ਤਾਂ ਖੇਤਰੀ ਦਲਾਂ ਦਾ ਕੀ ਹੈ ਕਿ ਕੋਈ ਕਿਸੇ ਸਿੱਖ ਧਰਮ ਨੂੰ ਰਿਪਰੈਜ਼ੈਂਟ ਕਰ ਰਿਹਾ, ਕੋਈ ਮੁਸਲਮ ਧਰਮ ਨੂੰ ਰਿਪਰੈਜ਼ੈਂਟ ਕਰ ਰਿਹਾ, ਕੋਈ ਆਪਣੀ ਜੋ ਉਹਨਾਂ ਦੀ ਉੱਥੇ ਨਸਲ ਹੈ, ਜਿੱਦਾਂ ਸਾਊਥ ਵਾਲੇ ਆ ਉਹ ਆਪਣੇ ਸਾਊਥ ਦੇ ਖਿੱਤੇ ਨੂੰ ਰਿਪਰੈਜ਼ੈਂਟ ਕਰਦੇ ਆ।
ਜੀ। ਜੀ ਜੀ ਜੀ। ਹੂੰ।
ਖੇਤਰੀ ਪਾਰਟੀ ਸਟਾਲਨ ਨੂੰ ਖੇਤਰੀ ਫੋਰਸਸ ਹੀ ਨੇ।
ਜੀ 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 ਜੀ। ਬਿਲਕੁਲ ਬਿਲਕੁਲ।
ਠਾਕਰੇ ਹੋਰੀ ਆਪਣੀ ਮਰਾਠੀ, ਉਹ ਗੁਜਰਾਤੀਆਂ ਨਾਲ ਬਹੁਤ ਭਿੜਦੇ ਨੇ ਉਹ।
ਹੂੰ ਹੂੰ ਹੂੰ।
ਤਾਂ ਮਤਲਬ ਕਿ ਇਹ ਖੇਤਰੀ ਫੋਰਸਸ ਹੋਣੀਆਂ ਜ਼ਰੂਰੀ ਹੁੰਦੀਆਂ ਨੇ ਰਾਜਨੀਤੀ 'ਚ।
ਬਿਲਕੁਲ ਜ਼ਰੂਰੀ ਹੈ।
ਪੰਜਾਬ ਨੂੰ ਤੇ ਬਹੁਤ ਲਾਜ਼ਮ ਤੌਰ ਤੇ ਇੱਕ ਧਿਰ ਚਾਹੀਦੀ ਆ। ਚਲੋ ਮੈਂ ਨਹੀਂ ਕਹਿੰਦਾ ਕਿ ਕੋਈ ਵੀ ਧਿਰ ਜਿਹੜੀ ਆ ਉਹ ਆ ਜਾਵੇ, ਖੇਤਰੀ ਪਾਰਟੀ ਆ ਜਾਵੇ, ਹੋ ਸਕਦਾ ਕੱਲ੍ਹ ਨੂੰ ਕੋਈ ਨਵੀਂ ਆ ਜਾਵੇ, ਪਰ ਉਹ ਰਹਿਣੀਆਂ ਜ਼ਰੂਰ ਚਾਹੀਦੀਆਂ, ਖੇਤਰੀ ਫੋਰਸਸ ਜ਼ਰੂਰ ਰਹਿਣੀਆਂ ਚਾਹੀਦੀਆਂ।
ਜੀ। ਹੂੰ ਹੂੰ। ਜੀ। ਇੱਕ ਅੱਧਾ ਕਮੈਂਟ ਹੋਰ ਲੈ ਲੈਣੇ ਆ। ਸਤਨਾਮ ਪਾਲੀ ਇਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਵੀ ਜਾ ਸਕਦੇ ਆ ਵਿਰੋਧੀ Akali Dal ਦੇ ਨਾਲ।
ਲਓ ਜੀ ਲਓ,
ਤੇ ਦੀਕਸ਼ਿਤ ਹੋਰਾਂ ਦਾ ਕਮੈਂਟ ਹੈ ਕਿ ਇਹ ਇਲੈਕਸ਼ਨ ਮੋਦੀ ਵਿਰੁੱਧ ਤੇ ਮੋਦੀ ਹੱਕ ਦਾ ਬਣ ਗਿਆ।
ਹੋ ਸਕਦਾ ਜੀ। ਦੇਖੋ
ਅਕਾਲ ਜੀ ਜੀ।
ਕਿਹੜਾ ਇਲੈਕਸ਼ਨ ਜਿਹੜਾ ਹੋਇਆ ਪੰਜਾਬ ਦੇ ਵਿੱਚ, ਬਿਲਕੁਲ ਇਸ ਗੱਲ ਦਾ ਫਾਇਦਾ ਕਾਂਗਰਸ ਨੂੰ ਵੀ ਹੋਇਆ ਤੇ ਇਸ ਗੱਲ ਦਾ ਫਾਇਦਾ ਭਾਜਪਾ ਨੂੰ ਵੀ ਹੋਇਆ।
ਜੀ।
ਰਗੜੇ ਗਈ ਆਪ ਤੇ ਅਕਾਲੀਆਂ ਨੂੰ ਨੁਕਸਾਨ ਹੋਇਆ ਇਸ ਚੀਜ਼ ਦਾ, ਜਿਹੜਾ ਸਿੱਧਮ ਸਿੱਧ ਮਾਮਲਾ ਬਣਿਆ ਨਾ, ਉਹਦੇ 'ਚ ਲੋਕਾਂ ਨੇ ਫਿਰ ਇਹੀ ਸੋਚਿਆ ਕਿ ਆਪ ਜਾਂ ਅਕਾਲੀਆਂ ਨੂੰ ਵਿੱਚ ਵਿਚੋਲਾ ਪਾਉਣ ਦੀ ਕੀ ਜ਼ਰੂਰਤ ਹੈ, ਸਿੱਧਾ ਹੀ ਪਹੁੰਚੋ, ਸਿੱਧਾ ਹੀ ਪਹੁੰਚੋ।
ਹੂੰ ਹੂੰ। ਜੀ। ਹੂੰ। ਜੀ।
ਤਾਂ ਬਿਲਕੁਲ ਇਹ ਗੱਲ ਇਹਨਾਂ ਦੀ ਦਰੁਸਤ ਆ। ਇਹਦਾ ਕੁਝ ਹੱਦ ਤੱਕ ਐਤਕੀ ਪ੍ਰਭਾਵ ਸੀਗਾ ਵੋਟਰ ਦੀ ਮਾਨਸਿਕਤਾ 'ਚ ਕਿ ਮੋਦੀ ਚੁਣਨਾ ਆ ਕਿ ਰਾਹੁਲ, ਤਾਂ ਉਹਦੇ 'ਚ ਭਾਜਪਾ ਨੂੰ ਵੀ ਪੰਜਾਬ 'ਚ ਫਾਇਦਾ ਹੋਇਆ, ਕਾਂਗਰਸ ਨੂੰ ਤਾਂ ਹੋਇਆ ਹੀ ਹੋਇਆ।
ਹੂੰ। ਜੀ। ਹੂੰ ਹੂੰ। ਜੀ।
ਆਬਵੀਅਸ ਹੈ ਕਿ ਕਾਂਗਰਸ ਰਿਜ਼ਲਟ ਦੇ ਤੌਰ ਤੇ ਦੇਖ ਸਕਦੀ ਹੈ ਤੇ ਭਾਜਪਾ ਜਿਹੜੀ ਹੈ ਵੋਟ ਸ਼ੇਅਰ ਦੇ ਰੂਪ 'ਚ ਦੇਖ ਸਕਦੀ ਹੈ।
ਬਿਲਕੁਲ ਬਿਲਕੁਲ। ਜੀ।